ਕੌਮ ਅੱਜ ਫੇਰ ਸੁੱਤੀ ਪਈ ਹੈ ਜਾਂ ਉੱਠ ਗਈ, ਹੁਣ ਜਾਗਦੀ ਆ, ਕੀ ਹੈ, ਬਾਰ-ਬਾਰ ਕਿਉਂ ਸੌ ਜਾਂਦੀ ਆ?
ਸੌਂਦੀ ਨਹੀਂ ਜੀ, ਜਿਹੜੇ ਲੀਡਰ ਅੱਗੇ ਲੱਗਦੇ ਆ ਨਾ, ਉਹ ਕੌਮ ਨੂੰ ਸਹੀ ਸੇਧ ਨਹੀਂ ਦਿੰਦੇ। ਖੱਡ ਦੇ ਵਿੱਚ ਪਾਣੀ ਪਾ ਦਈਏ ਤੇ ਚੂਹਾ ਦੇਖ ਕੇ ਨਿਕਲ ਜਾਂਦਾ, ਭੱਜ ਜਾਂਦਾ ਹੈ। ਕੌਮ ਤੜਫਦੀ ਫਿਰਦੀ ਸੀ, ਯਾਰ ਸਾਡਾ ਕੋਈ ਆਗੂ ਆ ਜੇ ਨੌਜਵਾਨ। ਮੈਂ ਕਹਿੰਦਾ, ਸਾਰੇ ਕਹਿੰਦਾ ਮੈਂ ਆਗੂ, ਮੈਂ ਆਗੂ, ਮੈਂ ਆਗੂ, ਐ ਨਹੀਂ ਹੋਇਆ ਕਰਦਾ। ਇਹ ਗੱਲ ਹੁੰਦੀ ਕੌਮ, ਕੌਮ ਵੱਡੀ ਹੁੰਦੀ ਹੈ। ਜਿਸ ਤਰੀਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਕੇ ਸੋਚ ਖਤਮਾ ਕਰਨਾ ਚਾਹੁੰਦੇ ਸੀ ਭਾਈ ਅਮਰੀਕ ਸਿੰਘ ਨੂੰ, ਉਸੇ ਤਰੀਕੇ ਨੌਜਵਾਨਾਂ ਦੇ ਵਿੱਚ ਇੱਕ ਸੋਚ ਨੂੰ ਇੰਡੀਅਨ ਸਟੇਟ ਖਤਮ ਕਰਨਾ ਚਾਹੁੰਦੀ ਸੀ, ਪਰ ਉਹ ਖਤਮ ਨਹੀਂ ਕਰ ਸਕਿਆ। ਅੱਜ ਕਿੱਡਾ ਵੱਡਾ ਇਕੱਠ ਹੋਇਆ। ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ, ਦਿੱਲੀ ਦੀ ਸੋਚ ਸਾਨੂੰ ਖਤਮ ਕਰਨਾ ਚਾਹੁੰਦੀ ਹੈ, ਅਕਾਲ ਤਖਤ ਦੀ ਸੋਚ ਸਾਨੂੰ ਆਜ਼ਾਦੀ ਵੱਲ ਪਾਉਣਾ ਚਾਹੁੰਦੀ ਹੈ। ਇਹ ਅੱਤਵਾਦੀ ਕਹਿੰਦੇ ਸੀਗੇ, ਇਹ ਕਹਿੰਦੇ ਸੀ ਡਿਬਰੂਗੜ੍ਹ ਭੇਜਣਾ, ਤੇ ਜਦੋਂ ਅਸੀਂ ਅਕਾਲ ਤਖਤ ਤੋਂ ਐਲਾਨ ਕੀਤਾ ਤੇ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਨੇ ਉਹਨੂੰ ਪਾਰਲੀਮੈਂਟ 'ਚ ਭੇਜਤਾ। ਰਵਨੀਤ ਬਿੱਟੂ ਹੈ, ਉਹਨੂੰ ਸਾਰਾ ਹਰਾਤਾ, ਹਰਾਤਾ ਕਿ ਨਹੀਂ ਹਰਾ? ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ, ਇੰਡਸਟਰੀ ਨੇ ਉਹਨੂੰ ਧੌਂਸ ਦੇ ਕੇ ਹਿੱਕ ਚੌੜੀ ਕਰਕੇ, ਜਿਵੇਂ ਆਪਣੇ ਜੇਤਲੀ ਨੂੰ ਕੀਤਾ ਸੀ।
ਉਹ ਕਹਿੰਦੇ ਅਸੀਂ ਪੰਜਾਬ ਦੇ ਰਖਵਾਲੇ, ਅਸਲੀ ਅਸਲੀ ਅਕਾਲੀ ਦਲ ਸਾਡਾ ਅਕਾਲੀ ਦਲ ਹੈ, ਅਸੀਂ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਤਾਂ ਸਟੇਜ ਤੋਂ ਇਹ ਵੀ ਕਹਿ ਦਿੱਤਾ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਵੀ ਅਜੇ ਸਾਲ ਨਹੀਂ ਨਿਕਲਿਆ, ਨਾ ਲਏ ਬਿਨਾਂ ਵੀ ਚੀਕਾਂ ਵੱਜ ਗਈਆਂ, ਇਸ ਤਾਂ ਬੜੀਆਂ ਜੇਲ੍ਹਾਂ ਕੱਟੀਆਂ ਜੀ।
ਇਹਨਾਂ ਦੀਆਂ ਕੁਰਬਾਨੀਆਂ ਤਾਂ ਰੱਬ ਕਰਕੇ ਇਹੋ ਜਿਹੀਆਂ ਨਾ ਹੀ ਕਰਾਵੇ ਇਹਨਾਂ ਤੋਂ ਕੁਰਬਾਨੀਆਂ। ਮੈਸੇਂਜਰ ਆਫ ਗੋਡ ਫਿਲਮ ਲੱਗੀ ਹੈ, ਉਹਦੀ ਗਿਆਰਾਂ ਗਿਆਰਾਂ ਰਾਖੀ ਬੰਦੇ ਕਰਦੇ ਆ ਤੇ ਸਾਨੂੰ ਜੇਲ੍ਹਾਂ 'ਚ ਸਿੱਟਿਆ। ਇਹ ਜਿਹੜੇ ਲੀਡਰਾਂ ਤੋਂ ਬਚੋ। ਇਹ ਲੀਡਰ ਪਤਾ ਕੀ ਕਹਿੰਦੇ ਆ? ਇਹ ਕਹਿੰਦੇ ਸਤਵੰਤ ਸਿੰਘ ਦੀ ਵੀ ਫੋਟੋ ਲੱਗ ਜਾਵੇ, ਬੇਅੰਤ ਸਿੰਘ ਦੀ ਵੀ ਲੱਗ ਜਾਵੇ, ਤੇ ਕੇਹਰ ਸਿੰਘ ਦੀ ਵੀ ਲੱਗ ਜਾਵੇ, ਤੇ ਦੀਪ ਸਿੱਧੂ ਦੀ ਵੀ ਲੱਗ ਜਾਵੇ, ਸਿੱਧੂ ਮੂਸੇਵਾਲੇ ਦੀ ਵੀ ਲੱਗ ਜਾਵੇ, ਖਾਲੜੇ ਦੀ ਵੀ ਲੱਗ ਜਾਵੇ, ਬੰਦੀ ਸਿੰਘਾਂ ਵਾਲੇ ਹਵਾਰਾ ਸਾਹਿਬ ਦੀ ਫੋਟੋ ਲੱਗ ਜਾਵੇ, ਪਰ ਫੋਟੋਆਂ ਲੱਗਣ, ਰਾਜ ਅਸੀਂ ਕਰੀਏ। ਮੈਂ ਕਰਾਂ, ਮੇਰਾ ਪੁੱਤ ਕਰੇ, ਮੇਰਾ ਦੋਹਤਾ ਕਰੇ, ਮੇਰਾ ਪੋਤਰਾ ਕਰੇ, ਮੇਰੀ ਘਰ ਵਾਲੀ ਕਰੇ, ਮੇਰਾ ਚਾਚਾ ਕਰੇ, ਮੇਰਾ ਤਾਇਆ ਕਰੇ।
ਇਹਨੂੰ ਇਕੱਠੇ ਹੋ ਜਾਓ। ਇਕੱਠੇ ਕਿਹਦੇ ਪਿੱਛੇ ਹੋਵੋਗੇ ਜੀ? ਕਿਹੜੇ ਝੰਡੇ ਦੀ ਅਗਵਾਈ ਦੇ ਵਿੱਚ ਇਕੱਠੇ ਹੋਵੋਗੇ? ਲੀਡਰ ਬਹੁਤ ਆ, ਇੱਕ ਪਾਸੇ ਮਾਨ ਸਾਹਿਬ ਵੀ ਹੈ, ਤੁਸੀਂ ਵੀ ਹੋ, ਹੋਰ ਵੱਡੇ ਚਿਹਰੇ ਆ, ਸਾਰੇ ਇੱਕ ਪਾਸੇ ਹੋ ਜਾਣਗੇ ਇਕੱਠੇ, ਤੁਸੀਂ ਹੋ ਜਾਓਗੇ। ਕਿਹੜਾ ਝੰਡਾ ਉੱਪਰ ਰਹੂਗਾ ਜੀ, ਕਿਹਦੇ ਥੱਲੇ ਅਗਵਾਈ ਦੇ ਥੱਲੇ ਇਕੱਠੇ ਹੋਵੋਗੇ?
ਹੁਣ ਸਰਸੇ ਵਾਲੇ ਸਾਧ ਨਾਲ ਏਕਤਾ ਕਰ ਲਈਏ, ਕਾਂਗਰਸ ਨਾਲ ਏਕਤਾ ਕਰ ਲਈਏ ਜਿਹਨੇ ਦਰਬਾਰ ਸਾਹਿਬ ਢਾਇਆ, ਬਾਦਲ ਦਲ ਦੇ ਗਰੋਹ ਦੇ ਨਾਲ ਏਕਤਾ ਕਰ ਲਈਏ ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਹੈ, ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ ਉਹਨਾਂ ਨੇ ਏਕਤਾ ਕਰ ਲਈਏ। ਜਿਹੜੇ ਬੰਦੇ ਕਹਿੰਦੇ ਏਕਤਾ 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 ਏਕਤਾ, ਏਕਤਾ ਕਿਹੜਾ ਜਥੇਬੰਦੀ ਆ? ਏਕਤਾ ਇੱਕ ਸੋਚ ਹੈ।
ਸੰਦੀਪ ਸਿੰਘ ਦੀਪ ਸਿੱਧੂ ਨੂੰ ਯਾਦ ਕਰਦੇ ਅੱਜ ਸਮਾਗਮ ਉਲੀਕਿਆ ਗਿਆ ਚੌਂਕੀ ਮਾਨ ਵਿਖੇ, ਜਿੱਥੇ ਬਹੁਤ ਸਾਰੇ ਚਾਹਣ ਵਾਲਿਆਂ ਨੇ ਹਾਜ਼ਰੀਆਂ ਭਰੀਆਂ। ਉਹਨਾਂ ਦੇ ਵਿੱਚੋਂ ਇੱਕ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਰੀ ਵੀ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਜੀ, ਅੱਜ ਵੱਡੀ ਗਿਣਤੀ ਦੇ ਵਿੱਚ ਫੇਰ ਨੌਜਵਾਨ ਸੰਗਤਾਂ ਇੱਥੇ ਹਾਜ਼ਰੀ ਭਰੀ ਹੈ? ਸਾਲ ਲੰਘੀ ਜਾ ਰਹੇ ਹੈ, ਸਮਾਂ ਲੰਘਿਆ ਜਾ ਰਿਹਾ, ਪਰ ਜਜ਼ਬਾਤ ਕਿਸ ਤਰ੍ਹਾਂ ਦੇ? ਅੱਜ ਤੁਸੀਂ ਇੱਥੇ ਆਏ ਹੋ, ਕਿਸ ਤਰ੍ਹਾਂ ਦੀ ਭਾਵਨਾਵਾਂ ਮਨ ਦੇ ਵਿੱਚ ਲੈ ਕੇ ਆਏ?
ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਰਦਾਸ ਬੇਨਤੀ ਜੋਦੜੀ ਫਰਿਆਦ ਕਰਕੇ ਸੰਦੀਪ ਸਿੰਘ ਦੀਪ ਸਿੱਧੂ ਦੀ ਅਸੀਂ ਤੀਜੀ ਸ਼ਹੀਦੀ ਸਮਾਗਮ ਸਾਰਿਆਂ ਨੇ ਰਲ ਕੇ ਪੰਥ ਨੇ ਮਨਾਇਆ ਤੇ ਸਾਨੂੰ ਸੋਚਣਾ ਚਾਹੀਦਾ ਹੈ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੋ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੀ, ਜਿਨ੍ਹਾਂ ਨੇ ਸੁੱਤੀ ਹੋਈ ਕੌਮ ਨੂੰ ਜਗਾਇਆ ਤੇ ਪਤਿਤ ਪੁਣੇ ਨੂੰ ਤੋੜਿਆ। ਉਹਨਾਂ ਨੇ ਪੰਜਾਬ ਦੇ ਜਿੱਥੇ ਪਤਿਤ ਪੁਣੇ ਨੂੰ ਤੋੜਿਆ, ਬਾਣੀ ਤੇ ਬਾਣੀ ਦੇ ਨਾਲ ਜੋੜਿਆ, ਉੱਥੇ ਜ਼ੁਲਮ ਹਿੰਦੂ ਤੇ ਹੋਇਆ, ਮੁਸਲਮਾਨ ਤੇ ਹੋਇਆ, ਈਸਾਈ ਤੇ ਹੋਇਆ, ਉਹਦੇ ਹੱਕ 'ਚ ਡਟੇ। ਲੜਾਈ ਉਹਨਾਂ ਨੇ ਸਿਧਾਂਤ ਦੇ ਮੁਤਾਬਕ ਲੜੀ। ਇੰਡੀਅਨ ਸਟੇਟ ਨੇ ਉਹਨਾਂ ਨੂੰ ਅੱਤਵਾਦੀ, ਵੱਖਵਾਦੀ, ਹਾਰਡ ਲਾਈਨਰ ਕਿਹਾ, ਜਦੋਂ ਕਿ ਇੰਡੀਅਨ ਸਟੇਟ ਨੇ ਦਰਬਾਰ ਸਾਹਿਬ ਢਾਹ ਕੇ, ਗਲਾਂ 'ਚ ਟਾਇਰ ਪਾ ਕੇ ਧੀਆਂ ਆਪਣਿਆਂ ਦੀਆਂ ਬੇਪਤੀਆਂ ਕਰਤੇ, ਪੱਚੀ ਸੌ ਗੁਰੂ ਗ੍ਰੰਥ ਸਾਹਿਬ ਬੀੜਾਂ ਨੂੰ ਅੱਗ ਲਾ ਕੇ ਸਾੜ ਕੇ ਉਹਨਾਂ ਨੇ ਅੱਤਵਾਦੀ ਕਾਰਵਾਈ ਕੀਤੀ ਮਾਨਵਤਾ ਦੀ ਸੋਚ ਤੇ। ਫਿਰ ਉਸ ਤੋਂ ਬਾਅਦ ਕੀ ਹੋਇਆ? ਭਾਈ ਅਮਰੀਕ ਸਿੰਘ, ਬਾਬਾ ਠਾਰਾ ਸਿੰਘ, ਜਨਰਲ ਸ਼ਬੇਗ ਸਿੰਘ ਸ਼ਹਾਦਤ ਵੀ ਪਾ ਗਏ। ਉਸ ਤੋਂ ਬਾਅਦ ਅਨੇਕਾਂ ਨੌਜਵਾਨਾਂ ਨੇ ਮੂਵਮੈਂਟ ਚੱਲੀ, ਚੌਰਾਹਿਆਂ ਮੁਕਾਬਲਿਆਂ 'ਚ ਸਾਡੇ ਨੌਜਵਾਨ ਸ਼ਹੀਦ ਕਰਤੇ। ਇੱਥੋਂ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਮੇਰੇ ਸਾਹਮਣੇ ਸ਼ਹੀਦ ਕਰਤਾ, ਮੈਨੂੰ ਵੀ ਮਾਰ ਦੇਣਾ ਸੀ ਇਹਨਾਂ ਨੇ। ਇਹ ਸਾਰੀ ਸੋਚ ਜਦੋਂ ਸੀਗੀ, ਉਸ ਤੋਂ ਬਾਅਦ ਫੈਡਰੇਸ਼ਨਾਂ ਹੋਂਦ ਵਿੱਚ ਆਈਆਂ, ਪਰ ਉਹ ਫੈਡਰੇਸ਼ਨਾਂ ਨੇ ਜੋ ਕਰਨਾ ਸੀ ਉਹ ਕਰ ਨਹੀਂ ਸਕੀਆਂ। ਇੱਕ ਵੈਕਿਊਮ ਸੀ, ਇੱਕ ਖਲਾਅ ਸੀ, ਨੌਜਵਾਨ ਭਾਲਦੇ ਫਿਰਦੇ ਸੀ। ਜਿਸ ਤਰੀਕੇ ਇੱਕ ਖੱਡ ਹੁੰਦੀ ਆ, ਖੱਡ ਦੇ ਵਿੱਚ ਪਾਣੀ ਪਾ ਦਈਏ ਤੇ ਚੂਹਾ ਦੇਖ ਕੇ ਨਿਕਲ ਜਾਂਦਾ, ਭੱਜ ਜਾਂਦਾ। ਐ ਕੌਮ ਤੜਫਦੀ ਫਿਰਦੀ ਸੀ, ਯਾਰ ਸਾਡਾ ਕੋਈ ਆਗੂ ਆ ਜੇ ਨੌਜਵਾਨ, ਨੌ
ਆਗੂ ਤਾਂ ਪਰ ਬਹੁਤ ਸੀ, ਵੱਡੇ ਵਿਦਵਾਨ ਸੀ, ਲੀਡਰ ਕਹਾਉਣ ਵਾਲੇ ਸੀ।
ਨੌਜਵਾਨ ਆਗੂ ਆ ਜੇ, ਪਰ ਤੁਸੀਂ ਉੱਥੋਂ ਪਤਾ ਲੱਗਦਾ ਨਾ ਉਹਨੂੰ। ਮੈਂ ਕਹਿੰਦਾ, ਸਾਰੇ ਕਹਿੰਦਾ ਮੈਂ ਆਗੂ, ਮੈਂ ਆਗੂ, ਮੈਂ ਆਗੂ, ਐ ਨਹੀਂ ਹੋਇਆ ਕਰਦਾ। ਇਹ ਗੱਲ ਹੁੰਦੀ ਕੌਮ, ਕੌਮ ਵੱਡੀ ਹੁੰਦੀ ਹੈ, ਬੰਦਾ ਵੱਡਾ ਨਹੀਂ ਹੁੰਦਾ।
ਕੌਮ ਨੇ ਦੀਪ ਸਿੱਧੂ ਨੂੰ ਮੰਨਿਆ ਫਿਰ
ਸੋਚ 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 ਵੱਡੀ ਹੁੰਦੀ ਹੈ। ਫਿਰ ਉਸ ਤੋਂ ਬਾਅਦ ਫਿਰ ਦੀਪ ਸਿੱਧੂ ਆਇਆ ਕਿਸਾਨੀ ਸੰਘਰਸ਼ ਦੇ ਵਿੱਚ, ਕਿਸਾਨੀ ਸੰਘਰਸ਼ ਆਇਆ, ਨਰਿੰਦਰ ਮੋਦੀ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰਕੇ ਸਾਡੀ ਆਰਥਿਕਤਾ ਨੂੰ ਬਹੁਤ ਵੱਡੀ ਸੱਟ ਮਾਰੀ। ਤਾਂ ਉਸ ਤੋਂ ਬਾਅਦ ਦੀਪ ਸਿੱਧੂ ਨੇ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਤੇ ਨੌਜਵਾਨਾਂ 'ਚ ਖਲਾਅ ਸੀ, ਫਿਰ ਇਹਨਾਂ ਨੇ ਖਲਾਅ ਭਰਨ ਦੀ ਪੂਰੀ ਕੋਸ਼ਿਸ਼ ਕੀਤੀ। ਜਦੋਂ ਸਮਝਾਉਂਦੇ ਸੀਗੇ, ਲੜਾਈ ਤਾਂ ਬੜੇ ਚਿਰ ਦੀ ਲੜੀ ਜਾ ਰਹੀ, ਸਮਝਾਉਂਦੇ ਸੀ ਤੇ ਉਹ ਸਾਦੇ ਢੰਗ ਦੇ ਨਾਲ ਲੋਕਾਂ ਦੇ ਮਨ 'ਚ ਫਿੱਟ ਹੁੰਦੀ ਰਹੀ ਤੇ ਇਸ ਕਰਕੇ ਇੰਡੀਅਨ ਸਟੇਟ ਨੇ ਫਿਰ ਚਾਹਿਆ ਨਹੀਂ, ਉਹਨਾਂ ਨੂੰ ਸ਼ਹਾਦਤ ਦਾ ਜਾਮ ਇੱਕ ਪਾਲਿਸੀ, ਇੱਕ ਨੀਤੀ ਦੇ ਤਹਿਤ ਪਿਆ ਦਿੱਤਾ। ਪਰ ਫਿਰ ਵੀ ਉਹਨਾਂ ਨੇ ਜਿਸ ਤਰੀਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰਕੇ ਸੋਚ ਖਤਮਾ ਕਰਨਾ ਚਾਹੁੰਦੇ ਸੀ ਭਾਈ ਅਮਰੀਕ ਸਿੰਘ ਨੂੰ, ਉਸੇ ਤਰੀਕੇ ਨੌਜਵਾਨਾਂ ਦੇ ਵਿੱਚੋਂ ਇੱਕ ਸੋਚ ਨੂੰ ਇੰਡੀਅਨ ਸਟੇਟ ਖਤਮ ਕਰਨਾ ਚਾਹੁੰਦੀ ਸੀ, ਪਰ ਉਹ ਖਤਮ ਨਹੀਂ ਕਰ ਸਕਿਆ। ਅੱਜ ਕਿੱਡਾ ਵੱਡਾ ਇਕੱਠ ਹੋਇਆ ਇੱਥੇ, ਬਹੁਤ ਵੱਡੇ ਮੇਲੇ ਲੱਗਿਆ ਕਰਨਗੇ ਇਹ ਇੱਥੇ, ਇੱਥੋਂ ਲੋਕ ਬੜੀ ਸੇਧ ਲਿਆ ਕਰਨਗੇ ਵੀ ਇਹ ਨੌਜਵਾਨ ਕੈਸਾ ਸੀ, ਬੰਬੇ ਤੋਂ ਛੱਡ ਕੇ ਆ ਗਿਆ ਤੇ ਇਸ ਤਰੀਕੇ ਨੌਜਵਾਨੀ 'ਚ ਇਹਨਾਂ ਨੇ ਰੂਹ ਫੂਕੀ, ਇੱਕ ਸੋਚ ਦੀ ਗੱਲ ਕੀਤੀ, ਸੱਚੇ ਦੀ, ਪਾਤਸ਼ਾਹੀ ਦਾਅਵੇ ਦੀ ਗੱਲ ਕੀਤੀ। ਇਹ ਸਾਰੀਆਂ ਗੱਲਾਂ ਕਾਊਂਟ ਹੁੰਦੀਆਂ। ਪਰ ਅਸੀਂ ਅੱਜ ਇੰਡੀਅਨ ਸਟੇਟ ਤੋਂ ਪੁੱਛਿਆ ਵੀ ਸਾਡਾ ਦਰਬਾਰ ਸਾਹਿਬ ਕਿਉਂ ਢਾਇਆ, ਜਵਾਬ ਦੇ।
ਜੀ।
ਇੰਡੀਅਨ ਸਟੇਟ ਤੋਂ ਅਸੀਂ ਪੁੱਛਿਆ, ਸਾਡੇ ਗਲਾਂ 'ਚ ਟਾਇਰ ਕਿਉਂ ਪਾਈ? ਸਾਡਾ ਚੰਡੀਗੜ੍ਹ ਕਿਉਂ ਖੋਲ੍ਹਿਆ? ਸਾਡੇ ਪੰਜਾਬੀ ਬੋਲਦੇ ਇਲਾਕੇ ਕਿਉਂ ਖੋਲ੍ਹਿਆ? ਸਾਡੇ ਕੋਲੋਂ ਹੈੱਡ ਵਰਕਸ ਆ, ਨਹਿਰਾਂ ਸਾਡੀਆਂ, ਪਾਣੀ ਹੈ ਸਾਡਾ ਹੈ, ਇਹ ਕਿਉਂ ਖੋਲ੍ਹਿਆ? ਉਧਰ ਨੇਪਾਲ ਦਾ ਬਾਰਡਰ ਖੋਲ੍ਹਤਾ, ਬੰਗਲਾਦੇਸ਼ ਦਾ ਬਾਰਡਰ ਖੋਲ੍ਹਤਾ, ਸਾਡਾ ਹੁਸੈਨੀ ਵਾਲਾ, ਸੁਲੇਮਾਨ ਕੀ ਤੇ ਵਾਹਗਾ ਬਾਰਡਰ ਸਾਡੇ ਬੰਦ ਕਿਉਂ ਕਰਤੇ ਹੈ? ਤੇ ਫਿਰ ਸਾਡੀ ਯੂਨੀਵਰਸਿਟੀ ਕਿਉਂ ਖੋਲ੍ਹੀ ਹੈ? ਸਾਡੇ ਦੀਪ ਸਿੱਧੂ ਨੂੰ ਕਿਉਂ ਇਸ ਤਰੀਕੇ ਸ਼ਹਾਦਤ ਦਾ ਜਾਮ ਪਿਆਇਆ ਹੈ? ਫਿਰ ਸਾਡੇ ਪੰਜਵੜ ਸਾਹਿਬ ਨੂੰ ਕਿਉਂ ਸ਼ਹੀਦ ਕੀਤਾ ਹੈ? ਫਿਰ ਸਾਡੇ ਵਿਦੇਸ਼ਾਂ ਦੇ ਵਿੱਚ ਸਾਡੇ ਨਿੱਜਰ ਸਾਹਿਬ ਨੂੰ ਕਿਉਂ ਗੋਲੀਆਂ ਮਾਰੀਆਂ? ਸਾਡੇ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦਸ ਲੱਖ ਨੇ ਚੁਣਿਆ, ਇੱਕ ਐਮ ਐਲ ਏ ਵੀਹ ਹਜ਼ਾਰ ਵੋਟ ਤੇ ਜਿੱਤ ਜਾਵੇ ਤੇ ਬਾਹਰ ਆ ਜਾਂਦਾ ਹੈ। ਦਸ ਲੱਖ ਲੋਕਾਂ ਨੇ ਕੌਮ ਦਾ ਜਥੇਦਾਰ ਚੁਣਿਆ, ਉਹਨੂੰ ਜੇਲ੍ਹਾਂ 'ਚ ਕਿਉਂ ਡੱਕਿਆ ਹੋਇਆ ਹੈ? ਇਹ ਸਾਡੀਆਂ
ਸਰਕਾਰਾਂ ਤਾਂ ਬਹੁਤ ਦਾਅਵੇ ਕਰਦੀਆਂ ਵੀ ਅਸੀਂ ਸਿੱਖਾਂ ਨੂੰ ਪਿਆਰ ਬਹੁਤ ਕਰਦੇ ਹਾਂ, ਸਮਾਗਮ ਕਰਾਏ ਜਾਂਦੇ ਆ ਜੀ, ਸਿੱਖਾਂ ਦੇ ਸਤਿਕਾਰ ਦੀਆਂ ਜਿਹੜੀਆਂ ਗੱਲਾਂ ਕਰੀ ਜਾਂਦੀਆਂ। ਮੋਦੀ ਸਾਹਿਬ ਹੁਣ ਬਹੁਤ ਕੁਝ ਕਰਦੇ ਆ, ਤੁਹਾਨੂੰ ਉਹਨਾਂ ਦੇ ਉੱਤੇ ਯਕੀਨ ਨਹੀਂ ਕਿ ਉਹ ਜਿਹੜੇ ਸਿੱਖਾਂ ਦੇ ਹੱਕ ਦੇ ਵਿੱਚ ਆ?
ਹਾਂ ਜੀ, ਤੁਸੀਂ ਦੇਖਿਆ ਹੀ ਹੈ, ਇਹ ਸਰਕਾਰਾਂ ਦਰਬਾਰ ਸਾਹਿਬ ਹੀ ਢਾਹ ਦਿੰਦੀਆਂ। ਗਲਾਂ 'ਚ ਟਾਇਰ ਆ, ਪਿਆਰ ਪਾਰ ਪਿਆਰ ਕੀਤਾ ਵੀ ਹੈ। ਹੁਣ ਦੱਸੋ, ਜਦੋਂ ਦਰਬਾਰ ਸਾਹਿਬ ਢਾਇਆ ਸੀ, ਮੋਦੀ ਦੀ ਪਾਰਟੀ ਇਕੱਠੀ ਨਹੀਂ ਸੀ? ਹੈਂ, ਕਾਂਗਰਸ, ਬੀਜੇਪੀ, ਆਰਐਸਐਸ, ਸੋਵੀਅਤ ਰੂਸ ਤੇ ਬਰਤਾਨੀਆ ਨੇ ਰਲ ਕੇ, ਅਡਵਾਨੀ ਨੇ ਕਿਤਾਬ ਲਿਖਤੀ ਮਾਈ ਕੰਟਰੀ ਮਾਈ ਲਾਈਫ, ਮੇਰਾ ਦੇਸ਼ ਮੇਰੀ ਜ਼ਿੰਦਗੀ। ਇੰਦਰਾ ਗਾਂਧੀ ਨੂੰ ਦੁਰਗਾ ਮਾਤਾ ਕਹਿ ਦਿੱਤਾ ਹੈ, ਜਦੋਂ ਕਿ ਐਡੀ ਜ਼ਾਲਮ ਔਰਤ ਨੂੰ ਇੱਕ ਦੁਰਗਾ ਮਾਤਾ ਦਾ ਖਿਤਾਬ ਦੇਣਾ, ਹਿੰਦੂ ਕੌਮ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਸਾਰਿਆਂ ਨੂੰ। ਤੇ ਇਸ ਕਰਕੇ ਇਹ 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 ਜਿਹੜਾ ਸਾਰਾ ਕੁਝ ਕੀਤਾ ਹੈ, ਜਿਹੋ ਜਿਹਾ ਸਾਨੂੰ ਇਹਨਾਂ ਨੇ ਤੋਹਫਾ ਦਿੱਤਾ ਨਾ, ਅਸੀਂ ਇਹਨੂੰ ਭੁੱਲ ਨਹੀਂ ਸਕਦੇ। ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕਿਉਂ ਕੀਤਾ? ਜਨਰਲ ਸ਼ਬੇਗ ਸਿੰਘ ਨੂੰ ਕਿਉਂ ਸ਼ਹੀਦ ਕੀਤਾ? ਕਿਉਂ ਕੀਤਾ ਸ਼ਹੀਦ? ਜਵਾਬ ਤਾਂ ਦਿਓ। ਇਹ ਫਿਰ ਇਹਨਾਂ ਨੂੰ ਤਾਂ ਜਵਾਬ ਦੇਣਾ ਹੀ ਪੈਣਾ ਨਾ ਇੱਕ ਦਿਨ। ਇਸ ਕਰਕੇ ਇਹ ਹਾਥੀ ਦੇ ਦੰਦ ਖਾਣ ਨੂੰ ਹੋਰ ਹੈ ਤੇ ਵਿਖਾਉਣ ਨੂੰ ਹੋਰ ਹੈ। ਇਸ ਕਰਕੇ ਦੋ ਸੋਚਾਂ ਦੀ ਲੜਾਈ ਸਾਨੂੰ ਸਮਝਣ ਦੀ ਲੋੜ ਹੈ। ਇੱਕ ਪਾਸੇ ਦਿੱਲੀ ਦੀ ਸੋਚ ਹੈ, ਇੱਕ ਪਾਸੇ ਅਕਾਲ ਤਖਤ ਦੀ ਸੋਚ ਹੈ।
ਅੱਜ ਕੌਮ ਸੁੱਤੀ ਜੀ, ਕੌਮ
ਦਿੱਲੀ ਦੀ ਸੋਚ ਸਾਨੂੰ ਖਤਮ ਕਰਨਾ ਚਾਹੁੰਦੀ ਹੈ, ਅਕਾਲ ਤਖਤ ਦੀ ਸੋਚ ਸਾਨੂੰ ਆਜ਼ਾਦੀ ਵੱਲ ਪਾਉਣਾ ਚਾਹੁੰਦੀ ਹੈ। ਤੇ ਇਸੇ ਸੋਚ ਨੂੰ ਲੈ ਕੇ ਭਾਈ ਦੀਪ ਸਿੱਧੂ ਚੱਲਿਆ ਹੋਇਆ ਸੀ।
ਕੌਮ ਅੱਜ ਫੇਰ ਸੁੱਤੀ ਪਈ ਹੈ ਜਾਂ ਉੱਠ ਗਈ, ਹੁਣ ਜਾਗਦੀ ਆ, ਕੀ ਹੈ? ਬਾਰ-ਬਾਰ ਕਿਉਂ ਸੌ ਜਾਂਦੀ ਆ?
ਸੌਂਦੀ ਨਹੀਂ ਜੀ। ਜਿਹੜੇ ਲੀਡਰ ਅੱਗੇ ਲੱਗਦੇ ਆ ਨਾ, ਉਹ ਕੌਮ ਨੂੰ ਸਹੀ ਸੇਧ ਨਹੀਂ ਦਿੰਦੇ। ਕੌਮ ਤਾਂ ਉੱਥੇ ਹੁੰਦੀ ਹੈ। ਹੁਣ ਤੁਸੀਂ ਵੇਖਿਓ, ਹੁਣ ਆਪਣਾ ਭਾਈ ਅੰਮ੍ਰਿਤਪਾਲ ਸਿੰਘ ਆਏ, ਡਿਬਰੂਗੜ੍ਹ ਜੇਲ੍ਹ ਆਏ, ਉੱਥੋਂ ਉਹਨਾਂ ਨੇ ਵਹੀਰ ਚਲਾਈ, ਉਹਨਾਂ ਨੂੰ ਅੱਤਵਾਦੀ ਕਿਹਾ, ਵੱਖਵਾਦੀ ਕਿਹਾ, ਹਾਰਡਲੈਂਡਰ ਕਿਹਾ, ਤੇ ਅਸੀਂ ਕਿਹਾ ਵੀ ਨਾ ਉਹ ਅੱਤਵਾਦੀ ਆ ਨਾ ਵੱਖਵਾਦੀ ਆ। ਮੈਨੂੰ ਦੱਸੋ ਵੀ ਅੰਮ੍ਰਿਤਪਾਲ ਨੇ ਕਿਹੜੇ ਹਿੰਦੂ ਨੂੰ ਤੰਗ ਕੀਤਾ, ਕਿਹੜੇ ਮੁਸਲਮਾਨ ਨੂੰ ਤੰਗ ਕੀਤਾ, ਕਿਹੜੇ ਈਸਾਈ ਨੂੰ ਤੰਗ ਕੀਤਾ ਹੈ? ਤੇ ਫਿਰ ਉਹਨਾਂ ਨੂੰ ਹਿੰਦੂਆਂ, ਮੁਸਲਮਾਨਾਂ ਨੇ, ਈਸਾਈਆਂ ਨੇ, ਸਾਰਿਆਂ ਨੇ ਵੋਟਾਂ ਪਾ ਕੇ ਪਾਰਲੀਮੈਂਟ 'ਚ ਭੇਜਤਾ। ਇਹ ਅੱਤਵਾਦੀ ਕਹਿੰਦੇ ਸੀਗੇ, ਇਹ ਕਹਿੰਦੇ ਸੀ ਡਿਬਰੂਗੜ੍ਹ ਭੇਜਣਾ। ਤੇ ਜਦੋਂ ਅਸੀਂ ਅਕਾਲ ਤਖਤ ਤੋਂ ਐਲਾਨ ਕੀਤਾ ਤੇ ਮਹਾਰਾਜ ਨੇ ਕਿਰਪਾ ਕੀਤੀ, ਸੰਗਤ ਨੇ ਉਹਨੂੰ ਪਾਰਲੀਮੈਂਟ 'ਚ ਭੇਜਤਾ ਤੇ ਇਹ ਡਿਬਰੂਗੜ੍ਹ ਭੇਜਣਾ ਸੀ। ਇਸ ਕਰਕੇ ਇਹ ਇੰਡੀਅਨ ਸਟੇਟ ਅੱਤਵਾਦੀ ਸ਼ੋਅ ਹੋ ਗਈ ਤੇ ਅਸੀਂ ਮਾਨਵਤਾਵਾਦੀ। ਦੂਜੇ ਪਾਸੇ ਜਿਹੜਾ ਬੰਦਾ ਰਵਨੀਤ ਬਿੱਟੂ ਹੈ, ਉਹਨੂੰ ਸਾਰਾ ਹਰਾਤਾ, ਹਰਾਤਾ ਕਿ ਨਹੀਂ ਹਰਾ? ਹਿੰਦੂਆਂ ਨੇ ਵੀ ਹਰਾਇਆ, ਮੁਸਲਮਾਨਾਂ ਨੇ, ਇੰਡਸਟਰੀਲਿਸਟ ਨੇ। ਉਹਨੂੰ ਧੌਂਸ ਦੇ ਕੇ, ਹਿੱਕ ਚੌੜੀ ਕਰਕੇ, ਜਿਵੇਂ ਆਪਣੇ ਜੇਤਲੀ ਨੂੰ ਕੀਤਾ ਸੀ, ਉਸੇ ਤਰੀਕੇ ਧੌਂਸ ਦਿੱਤੀ ਹੈ। ਮੋਦੀ ਸਾਹਿਬ ਨੂੰ ਕਹਿੰਦਾ ਧੌਂਸ ਨਹੀਂ ਚੱਲਣੀ, ਨਾ ਚੱਲਣੀ, ਨਾ ਕੱਲ੍ਹ ਚੱਲਣੀ। ਤੇ ਫਿਰ ਹੁਣ ਸਾਰੇ ਮਸਲਿਆਂ ਦਾ ਹੱਲ ਤਾਂ ਇੱਕੋ ਹੀ ਰਹਿ ਗਿਆ। ਮੈਂ ਪੰਜਾਬ ਦੇ ਸਾਰੇ ਵੀਰਾਂ ਨੂੰ ਅਪੀਲ ਕਰਦਾ, ਜੇ ਅਸੀਂ ਦੀਪ ਸਿੱਧੂ ਦੀ ਸੋਚ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂ ਦੀ ਸੋਚ ਨੂੰ, ਇਹ ਜਿਹੜੀ ਮਾਨਵਤਾ ਦੀ ਸੋਚ ਹੈ ਜਿਹਦੇ ਲਈ ਅਸੀਂ ਲਗਾਤਾਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਲੜ ਗਏ ਹਾਂ, ਤੇ ਫਿਰ ਇਹ ਸਾਨੂੰ ਦੱਸਣਗੇ ਸਾਡਾ ਆਨੰਦ ਮੈਰਿਜ ਐਕਟ ਖੋਲ੍ਹਿਆ। ਹੁਣ ਤਾਂ ਕਹਿੰਦੇ ਆਜ਼ਾਦੀ ਦੀ ਗੱਲ ਆ, ਬੇਗਮਪੁਰੇ ਦੀ ਗੱਲ ਆ, ਖਾਲਿਸਤਾਨ ਦੀ ਗੱਲ ਆ, ਮੰਨ ਲਓ। ਤੇ ਜਦੋਂ ਉੱਨੀ ਸੌ ਸੰਤਾਲੀ 'ਚ ਵੱਲਭ ਭਾਈ ਪਟੇਲ ਸੀ, ਉਹਨੇ ਕੀ ਕਿਹਾ ਸੀ? ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਆ, ਚੋਰਾਂ, ਧਾੜਵੀਆਂ ਤੇ ਠੱਗਾਂ ਦੀ ਕੌਮ ਆ। ਤੇ ਫਿਰ ਇਹਦੇ ਨੇ ਸਾਡੇ ਤੇ ਐਡੇ ਵੱਡੇ ਜ਼ੁਲਮ ਕਰ ਦਿੱਤੇ ਐ, ਤੇ ਫਿਰ ਤੁਸੀਂ ਮੈਨੂੰ ਇਹ ਵੀ ਦੱਸੋ ਵੀ ਇਹ ਸਾਡੇ ਨਾਲ ਕਿਉਂ ਕੀਤਾ, ਕਿਉਂ ਧੱਕਾ ਕੀਤਾ? ਇਸ ਕਰਕੇ ਹੁਣ ਸਾਰਿਆਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਥ ਨੂੰ, ਪੰਜਾਬ ਨੂੰ, ਪੰਜਾਬੀ ਨੂੰ, ਪੜ੍ਹਾਈ ਨੂੰ, ਪੁੱਤ ਨੂੰ, ਪੱਤ ਨੂੰ ਅਤੇ ਭਰਾਵੇ ਨੂੰ ਬਚਾ ਕੇ, ਕੌਮ ਨੂੰ ਗੁਲਾਮੀ ਚੋਂ ਕੱਢ ਕੇ ਨਾ ਵੀਹ ਸੌ ਸਤਾਈ ਦੇ ਸਰਕਾਰੇ ਖਾਲਸਾ ਬਣਾਈਏ, ਤਾਂ ਜੋ ਆਪਣੇ ਹੱਕ ਆਪ ਲੈ ਸਕੀਏ। ਹੁਣ ਤੁਸੀਂ ਦੇਖੋ, ਸਾਢੇ ਸੱਤ ਸੌ ਕਿਸਾਨਾਂ ਨੂੰ ਕਿਉਂ ਮਾਰਤਾ ਵੀ? ਜਵਾਬ ਦੇਵੇ ਮੋਦੀ, ਕਿਉਂ ਮਾਰਿਆ? ਡੱਲੇਵਾਲ ਸਾਹਿਬ ਬੈਠੇ ਹੈ, ਕਿਉਂ ਨਹੀਂ ਜਵਾਬ ਦੇ? ਜਦੋਂ ਰਿਪੇਰੀਅਨ ਲਾਅ ਸਾਡਾ ਰਾਈਟ ਹੈ, ਪਾਣੀਆਂ ਦਾ ਵੀ ਸਾਡਾ ਹੱਕ ਹੈ, ਦੂਸਰੇ ਪਾਸੇ ਜਿਹੜਾ ਹੈਗਾ ਭਾਵਾਂ ਦਾ ਹੱਕ ਹੈ, ਇਹ ਸਟੇਟ ਦਾ ਸਬਜੈਕਟ ਹੈ, ਹੈਂ ਉਹ ਸਾਡਾ ਹੱਕ ਸੀ, ਸਟੇਟ ਦਾ ਸਬਜੈਕਟ ਵੀ ਸਾਡੇ ਕੋਲ ਖੋਹ ਲਿਆ। ਇਸ ਕਰਕੇ ਇਸ ਇਕੱਠ ਸਾਬਤ ਕਰਦਾ ਕਿ ਪੰਜਾਬ ਦੇ ਲੋਕ ਅੰਗੜਾਈ ਲੈ ਰਹੇ ਆ, ਯੂਥ ਅੰਗੜਾਈ ਲੈ ਰਿਹਾ, ਤੇ ਇਹਦੇ ਨਤੀਜੇ ਵੀਹ ਸੌ ਸਤਾਈ ਚ ਬਹੁਤ ਅੱਛੇ ਆਉਣਗੇ।
ਉਹ ਤਾਂ ਜਿਹੜੇ ਪੁਰਾਣੀਆਂ ਪੰਥਕ ਪਾਰਟੀਆਂ ਜੀ, ਅਕਾਲੀ ਦਲ ਦੀ ਗੱਲ ਕਰ ਲਈਏ, ਉਹ ਕਹਿੰਦੇ ਅਸੀਂ ਪੰਜਾਬ ਦੇ ਰਖਵਾਲੇ, ਅਸਲੀ ਅਸਲੀ ਅਕਾਲੀ ਦਲ ਸਾਡਾ ਅਕਾਲੀ ਦਲ ਹੈ, ਅਸੀਂ ਕੁਰਬਾਨੀਆਂ ਕੀਤੀਆਂ। ਉਹਨਾਂ ਨੇ ਤਾਂ ਸਟੇਜ ਤੋਂ ਇਹ ਵੀ ਕਹਿ ਦਿੱਤਾ ਅੰਮ੍ਰਿਤਪਾਲ ਸਿੰਘ ਹੋਰਾਂ ਬਾਰੇ ਵੀ ਅਜੇ ਸਾਲ ਨਹੀਂ ਨਿਕਲਿਆ ਨਾ ਲਏ ਬਿਨਾਂ ਵੀ ਚੀਕਾਂ ਵੱਜ ਗਈਆਂ, ਇਸ ਤਾਂ ਬੜੀਆਂ ਜੇਲ੍ਹਾਂ ਕੱਟੀਆਂ ਜੀ।
ਇਹਨਾਂ ਦੀਆਂ ਕੁਰਬਾਨੀਆਂ ਤਾਂ ਰੱਬ ਕਰਕੇ ਇਹੋ ਜਿਹੀਆਂ ਨਾ ਹੀ ਕਰਾਵੇ ਇਹਨਾਂ ਤੋਂ ਕੁਰਬਾਨੀਆਂ। ਜਿਹੜੀਆਂ ਕੁਰਬਾਨੀਆਂ ਦੀ ਗੱਲ ਕਰਦੇ, ਕੁਰਬਾਨੀਆਂ ਤੋਂ ਪੁੱਛ ਲਓ। ਤੇ ਅੱਜ ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਕਿੱਥੇ ਆ? ਤਿੰਨ ਸੌ ਅਠਾਈ ਸਰੂਪ ਕਿੱਥੇ ਆ? ਹੈਂ, ਇਹ ਤਾਂ ਇਹਨਾਂ ਦੀ ਕੁਰਬਾਨੀਆਂ ਹੈ। ਜਦੋਂ ਮੈਸੇਂਜਰ ਆਫ ਗੋਡ ਫਿਲਮ ਲੱਗੀ ਹੈ, ਉਹਦੀ ਗਿਆਰਾਂ ਗਿਆਰਾਂ ਰਾਖੀ ਬੰਦੇ ਕਰਦੇ ਆ ਤੇ ਸਾਨੂੰ ਜੇਲ੍ਹਾਂ 'ਚ ਸਿੱਟਿਆ। ਇਸ ਕਰਕੇ ਇਹ ਹਾਥੀ ਦੇ ਦੰਦ ਖਾਣ ਨੂੰ ਹੋਰਾਂ ਲੋਕਾਂ ਨੂੰ ਕੁਝ ਹੋਰ ਵਿਖਾਉਂਦੇ ਆ। ਤੇ ਇਸ ਕਰਕੇ ਆਹ ਜਿਹੜੀ ਨੌਜਵਾਨੀ ਅੱਜ ਆਈ ਹੈ ਨਾ, ਇਸ ਨੇ ਤਬਦੀਲੀ ਲਿਆਉਣੀ ਹੈ। ਮੈਂ ਯੂਥ ਨੂੰ ਵੀ ਕਹਿਣਾ ਵੀ ਭਾਈ ਹੁਣ ਉੱਠੋ, ਤੁਹਾਡੀ ਵਾਰੀ ਹੈ ਭਾਈ। ਇਹ ਜਿਹੜੇ ਲੀਡਰਾਂ ਤੋਂ ਬਚੋ। ਇਹ ਲੀਡਰ ਪਤਾ ਕੀ ਕਹਿੰਦੇ ਆ? ਇਹ ਕਹਿੰਦੇ ਸਤਵੰਤ ਸਿੰਘ ਦੀ ਵੀ ਫੋਟੋ ਲੱਗ ਜਾਵੇ, ਬੇਅੰਤ ਸਿੰਘ ਦੀ ਵੀ ਲੱਗ ਜਾਵੇ, ਤੇ ਕੇਹਰ ਸਿੰਘ ਦੀ ਵੀ ਲੱਗ ਜਾਵੇ, ਤੇ ਦੀਪ ਸਿੱਧੂ ਦੀ ਵੀ ਲੱਗ ਜਾਵੇ, ਸਿੱਧੂ ਮੂਸੇਵਾਲੇ ਦੀ ਵੀ ਲੱਗ ਜਾਵੇ, ਖਾਲੜੇ ਦੀ ਵੀ ਲੱਗ ਜਾਵੇ, ਬੰਦੀ ਸਿੰਘਾਂ ਵਾਲੇ ਹਵਾਰਾ ਸਾਹਿਬ ਦੀ ਫੋਟੋ ਲੱਗ ਜਾਵੇ, ਤੇ ਆਹ ਡਿਬਰੂਗੜ੍ਹ ਸਾਲੇ ਲੱਗ, ਪਰ ਫੋਟੋਆਂ ਲੱਗਣ, ਰਾਜ ਅਸੀਂ ਕਰੀਏ। ਮੈਂ ਕਰਾਂ, ਮੇਰਾ ਪੁੱਤ ਕਰੇ, ਮੇਰਾ ਦੋਹਤਾ ਕਰੇ, ਮੇਰਾ ਪੋਤਰਾ ਕਰੇ, ਮੇਰੀ ਘਰ ਵਾਲੀ ਕਰੇ, ਮੇਰਾ ਚਾਚਾ ਕਰੇ, ਮੇਰਾ ਤਾਇਆ ਕਰੇ। ਜਦੋਂ ਇਹ ਨੌਜਵਾਨ ਕਹਿੰਦੇ ਰਾਜ ਦੀ ਗੱਲ ਆਪ ਕਰਦੇ ਆ, ਫਿਰ ਇਹ ਸਾਰੇ ਇੱਕੋ ਥੈਲੀ ਦੇ ਚੱਠੇ ਵੱਟੇ ਇਕੱਠੇ ਹੋ ਜਾਂਦੇ ਸ਼ਾਮ ਨੂੰ। ਇਸ ਕਰਕੇ ਇਹਦੇ ਚੋਂ ਨਿਕਲਣਾ ਚਾਹੀਦਾ ਸਾਨੂੰ।
ਨੌਜਵਾਨ ਤੁਸੀਂ ਕਹਿੰਦੇ ਇਕੱਠੇ ਹੋ ਜਾਓ, ਇਕੱਠੇ ਕਿਹਦੇ ਪਿੱਛੇ ਹੋਵੋਗੇ ਜੀ? ਝੰਡੇ ਤਾਂ ਹੁਣ ਵੀ ਉਹਨਾਂ ਤੋਂ ਅਲੱਗ ਜਿਹੜੇ ਧੜੇ ਹੈਗੇ ਉਹਨਾਂ ਦੇ ਵੀ ਅਲੱਗ-ਅਲੱਗ ਆ ਜੀ, ਕਿਹੜੇ ਝੰਡੇ ਦੀ ਅਗਵਾਈ ਦੇ ਵਿੱਚ ਇਕੱਠੇ ਹੋਵੋਗੇ? ਲੀਡਰ ਬਹੁਤ ਆ, ਇੱਕ ਪਾਸੇ ਮਾਨ ਸਾਹਿਬ ਵੀ ਆ, ਤੁਸੀਂ ਵੀ ਹੋ, ਹੋਰ ਵੱਡੇ ਚਿਹਰੇ ਆ, ਸਾਰੇ ਇੱਕ ਪਾਸੇ ਹੋ ਜਾਣਗੇ ਇਕੱਠੇ, ਤੁਸੀਂ ਹੋ ਜਾਓਗੇ। ਕਿਹੜਾ ਝੰਡਾ ਉੱਪਰ ਰਹੂਗਾ ਜੀ, ਕਿਹਦੇ ਥੱਲੇ ਅਗਵਾਈ ਦੇ ਥੱਲੇ ਇਕੱਠੇ ਹੋਵੋਗੇ?
ਅੱਜ ਤੁਸੀਂ ਵੇਖਿਆ ਨਾ, ਝੰਡਾ ਇੱਥੇ ਇੱਕੋ ਹੀ ਸੀਗਾ, ਹੋਰ ਤਾਂ ਹੈ ਨਹੀਂ ਸੀ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਰੂਪ ਦੇਖਿਆ, ਉਹਦੇ ਮਗਰ ਕੀ ਸੀਗਾ? ਝੰਡਾ ਨਿਸ਼ਾਨ ਇੱਕੋ ਹੀ ਸੀ, ਹੋਰ ਤਾਂ ਹੋਰ ਤਾਂ ਹੈ ਹੀ ਨਹੀਂ ਕੋਈ ਨਹੀਂ ਸੀ। ਤੇ ਨਾਲ ਹਰਮੰਦਰ ਸਾਹਿਬ ਸੀ, ਹੋਰ ਤਾਂ ਹੋਰ ਕੀ ਇੱਥੇ? ਤੁਸੀਂ ਜੇ ਸੋਚੀਏ ਗੌਰ ਨਾਲ, ਪਹਿਲਾਂ ਹੁੰਦੀਆਂ ਸੀ ਇੱਕ ਸੌ ਸੱਠ ਜਥੇਬੰਦੀਆਂ, ਫਿਰ ਉਹਨਾਂ ਚੋਂ ਬਣ ਗਈਆਂ ਪੈਂਹਠ ਜਥੇਬੰਦੀਆਂ, ਉਹਨਾਂ ਚੋਂ ਬਣ ਗਈਆਂ ਬਾਰਾਂ ਮਿਸਲਾਂ। ਬਾਰਾਂ ਮਿਸਲਾਂ ਦੇ ਵਿੱਚੋਂ ਸ਼ੁਕਰ ਚੱਕੀਆ ਮਿਸਲ ਨੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕਰ ਲਾ। ਤੇ ਫਿਰ ਭਾਈ ਇਹ ਜਿਵੇਂ ਮਿਸਲਾਂ ਦੀ ਤਰ੍ਹਾਂ ਰਹਿਣ ਤੇ ਰਹਿ ਕੇ ਆਪਣਾ ਰਾਜ ਲਈ ਇੱਕ ਗੱਲ ਕਰਦੇ ਨੇ, ਸਾਰੇ ਇਕੱਠੇ ਹੋ ਜਾਣ। ਬਾਕੀ ਤੁਸੀਂ ਕਹਿੰਦੇ ਹੋ ਕਿ ਵੀ ਕੀ ਹੋਊਗਾ ਝੰਡੇ ਲਹਿਦਾ, ਮੈਂ ਕਹਿੰਦਾ ਕੌਮ ਵੱਡੀ ਹੁੰਦੀ, ਮੈਂ ਦੁਬਾਰਾ ਕਰਦਾ, ਬੰਦਾ ਵੱਡਾ ਨਹੀਂ ਹੁੰਦਾ। ਕੌਮ ਵੱਡੀ ਦੀ ਪਾਰਟੀ ਵੱਡੀ ਨਹੀਂ ਹੁੰਦੀ। ਤੇ ਲੋਕਾਂ ਨੇ ਹੁਣ ਜੇ ਮਿਸਾਲ ਲੈਣੀ ਹੈ, ਲੋਕਾਂ ਨੇ ਡਿਬਰੂਗੜ੍ਹ ਵਾਲੇ ਨੂੰ ਜੇਲ੍ਹ 'ਚ ਭੇਜਿਆ ਇਹਨਾਂ ਨੂੰ, ਤੇ ਲੋਕਾਂ ਨੇ ਖਡੂਰ ਸਾਹਿਬ ਤੇ ਏਕਤਾ ਕਰ ਦਿੱਤੀ ਹੈ। ਸਾਰੇ ਮਾਰਦੇ ਸੀ ਨਾ, ਤੇ ਸਰਬਜੀਤ ਸਿੰਘ ਜਿੱਤਾ ਐਮਪੀ, ਏਕਤਾ ਤਾਂ ਕਰਦੇ ਲੋਕਾਂ ਨੇ, ਏਕਤਾ ਕਰਤੇ। ਹੁਣ ਕਹੀਏ ਏਕਤਾ ਜੀ, ਹੁਣ ਏਕਤਾ ਏਕਤਾ ਏਕਤਾ। ਹੁਣ ਸਰਸੇ ਵਾਲੇ ਸਾਧ ਨਾਲ ਏਕਤਾ ਕਰ ਲਈਏ, ਕਾਂਗਰਸ ਨਾਲ ਏਕਤਾ ਕਰ ਲਈਏ ਜਿਹਨੇ ਦਰਬਾਰ ਸਾਹਿਬ ਢਾਇਆ, ਬਾਦਲ ਦਲ ਦੇ ਗਰੋਹ ਦੇ ਨਾਲ ਏਕਤਾ ਕਰ ਲਈਏ ਜਿਹਨੇ ਗੁਰੂ ਦੀ ਬੇਅਦਬੀ ਕੀਤੀ ਤੇ ਕਰਾਈ ਹੈ, ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ ਉਹਨਾਂ ਨੇ ਏਕਤਾ ਕਰ ਲਈਏ। ਕਿਹਦੇ ਨਾਲ ਏਕਤਾ? ਐਵੇਂ ਏਕਤਾ ਤਾਂ ਹੋਈ ਪਈ ਆ, ਏਕਤਾ ਕਿਤੋਂ ਲੈਣ ਜਾਣੀ ਆ? ਇਹ ਤਾਂ ਇੱਕ ਭੰਬਲ ਭੂਸਾ ਪਾਉਂਦੇ ਆ ਜਿਹੜੇ ਬੰਦੇ ਕਹਿੰਦੇ ਏਕਤਾ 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 ਏਕਤਾ। ਏਕਤਾ ਕਿਹੜਾ ਜਥੇਬੰਦੀ ਆ? ਏਕਤਾ ਇੱਕ ਸੋਚ ਆ। ਮੈਂ ਸਾਰਿਆਂ ਨੂੰ ਕਿਹਾ ਵੀ ਮੈਂ ਆ ਸ਼੍ਰੋਮਣੀ, ਮੈਂ ਤਾਂ ਅਨਕੰਡੀਸ਼ਨਲ ਨਾਲ ਆ, ਮੈਂ ਕਿਹੜਾ ਕੁਝ ਮੰਗਿਆ ਹੈ? ਵੱਧ ਤੋਂ ਵੱਧ ਕੀ ਆ ਮੇਰੀ ਏਕਤਾ। ਨਾ ਮੈਂ ਐਮ ਐਲ ਏ ਬਣਾ ਫਿਰ ਕੀ ਹੋ ਜੂ, ਨਾ ਐਮ ਪੀ ਬਣਾਂਗੇ ਫਿਰ ਕੀ ਹੋ ਜੂ, ਨਾ ਕੋਈ ਐਸ ਜੀ ਪੀ ਸੀ ਮੈਂਬਰ ਹੋਈ ਫਿਰ ਵੀ ਕੀ ਹੋ ਜੂ। ਗੁਰੂ ਨਾਨਕ ਪਾਤਸ਼ਾਹ ਕਿਹੜੇ ਮੁੱਖ ਮੰਤਰੀ ਰਹੇ ਆ? ਤੁਸੀਂ ਦੱਸੋ ਰਹੇ ਆ? ਗੁਰੂ ਅੰਗਦ ਪਾਤਸ਼ਾਹ ਕੋਈ ਰਹੇ ਆ? ਤੇ ਫਿਰ ਮੈਨੂੰ ਦੱਸੋ, ਦਸਵੇਂ ਪਾਤਸ਼ਾਹ ਨੇ ਸਾਰਾ ਸਰਬੰਸ ਵਾਰਤਾ, ਕੀ ਭਾਈ ਉਹ ਤਾਂ ਪਰਲੋਕੀ ਦਾ ਤਰਲੋਕੀ ਦਾ ਰਾਜ ਲੈ ਲੈਣਾ ਸਾਰਾ ਹੈ। ਉਹ ਤਾਂ ਜਿਹਦੇ ਐਂ ਰੱਖ ਦਿੰਦੇ ਤੇ ਕਰ ਦਿੰਦੇ ਪਾਰ, ਤੇ ਫਿਰ ਉਹਨਾਂ ਨੇ ਕਿਹੜਾ ਅਹੁਦਾ ਲਿਆ ਸੀ? ਇਹ ਐ ਨਹੀਂ ਹੁੰਦਾ। ਹੁਣ ਤੁਸੀਂ ਦੱਸ ਲਓ, ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਕਿਹੜਾ ਐਮਪੀ ਰਿਹਾ ਕਿ ਉਹ ਮੁੱਖ ਮੰਤਰੀ ਰਿਹਾ? ਹੁਣ ਤਾਂ ਬਣਾਉਂਦੇ ਵੀ ਸੀ, ਤੇ ਫੋਟੋ ਕਿਹਦੀ ਲੱਗਦੀ ਉਹਦੇ? ਫੋਟੋ ਤੋਂ ਬਗੈਰ ਕੰਮ ਹੀ ਨਹੀਂ ਚੱਲਦਾ ਉਹਨਾਂ ਤੋਂ ਵੀ। ਜਿੰਨਾ ਚਿਰ ਸੰਤਾਂ ਦੀ ਫੋਟੋ ਨਾ ਲੱਗੀ ਹੋਵੇ ਤੇ ਸਮਾਗਮ ਫਿੱਕਾ ਫਿੱਕਾ, ਲੋਕੀ ਪੁੱਛਦੇ ਫੋਟੋ ਕਿਉਂ ਨਹੀਂ ਲਈ? ਇਸੇ ਤਰੀਕੇ ਜਿਹੜੇ ਨੌਜਵਾਨਾਂ ਨੇ ਸ਼ਹਾਦਤ ਦਿੱਤੀ ਹੈ, ਹੈਂ ਮੁੰਡਾ ਨੰਗਲ ਅੰਬੀਆਂ, ਦੀਪ ਸਿੱਧੂ, ਸਿੱਧੂ ਮੂਸੇਵਾਲਾ, ਜਦੋਂ ਇਹਨਾਂ ਦੀ ਫੋਟੋ ਪਾਸੇ ਕਰਦੇ ਆ ਨਾ ਕੋਈ, ਲੋਕ ਪੁੱਛਦੇ ਆ ਕਿੱਥੇ ਹੈ। ਜਦੋਂ ਸਤਵੰਤ ਬੇਅੰਤ ਦੀ ਫੋਟੋ ਨਾ ਨਾ ਲਾਈ ਵੀ, ਲੋਕ ਪੁੱਛਦੇ ਕਿੱਥੇ। ਖਾਲੜੇ ਦੀ ਫੋਟੋ ਲੱਗੀ ਹੋਵੇ ਪੁੱਛਦੇ ਆ ਕਿੱਥੇ। ਇਸ ਕਰਕੇ ਕੌਮ ਦੇ ਵਿੱਚ ਜਜ਼ਬਾ ਹੈਗਾ ਤੇ ਕੋਈ ਚੜ੍ਹਦੀ ਕਲਾ ਨਹੀਂ। ਆਪਾਂ ਨੂੰ ਮਫਾਦ ਛੱਡ ਕੇ ਫਟਾਫਟ ਵੀਹ ਸੌ ਸਤਾਈ ਦੇ ਲਈ ਸਰਕਾਰੀ ਖਾਲਸਾ ਬਣਾਉਣੀ ਚਾਹੀਦੀ ਹੈ ਤੇ ਬਣੂਗੀ ਵਸ਼। ਅੱਜ ਦਾ ਨੋਟ ਕਰ ਲਿਆ ਕਿ ਹਨੇਰੀ ਉਹ ਵਗਣੀ ਹੈ, ਉਹ ਵਗਣੀ ਆ, ਉਹ ਵਗਣੀ ਆ, ਪਤਾ ਨਹੀਂ ਹੋਣਾ ਕੀ ਹੋ ਜਾਣਾ, ਕਿਉਂਕਿ ਦਿੱਲੀ ਦੇ ਯਾਰਾਂ ਤੋਂ ਬਾਝੋ ਇਹ ਸਾਰੇ ਦਿੱਲੀ ਦੇ ਯਾਰ ਹੈ। ਦੋ ਸੋਚਾਂ ਦੀ ਲੜਾਈ ਹੈ, ਇੱਕ ਸੋਚ ਹੈ ਅਕਾਲ ਤਖਤ ਸਾਹਿਬ ਦੀ ਤੇ ਗੁਰੂ ਗ੍ਰੰਥ ਸਾਹਿਬ ਵਾਲੀ, ਇੱਕ ਹੈਗੀ ਹੈ ਦਿੱਲੀ ਦੇ ਯਾਰਾਂ ਦੀ। ਦਿੱਲੀ ਦੇ ਯਾਰਾਂ ਨੇ ਅਕਾਲ ਤਖਤ ਢਹਾਇਆ, ਦਿੱਲੀ ਦੇ ਯਾਰਾਂ ਨੇ ਬੰਦੀ ਸਿੰਘ ਜੇਲ੍ਹਾਂ 'ਚ ਡੱਕ ਕੇ ਰੱਖੇ, ਦਿੱਲੀ ਦੇ ਯਾਰਾਂ ਨੇ ਦੀਪ ਸਿੱਧੂ ਨੂੰ ਸ਼ਹੀਦ ਕਰਾਇਆ, ਦਿੱਲੀ ਦੇ ਯਾਰਾਂ ਨੇ ਮੂਸੇ ਵਾਲੇ ਨੂੰ ਸ਼ਹੀਦ ਕਰਾਇਆ, ਦਿੱਲੀ ਦੇ ਯਾਰਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਸ਼ੈਲਟਰ ਦਿੱਤੀ ਹੈ, ਦਿੱਲੀ ਦੇ ਯਾਰਾਂ ਨੇ ਸਾਡੀ ਰਾਜਧਾਨੀ ਖੋਲ੍ਹੀ, ਆਨੰਦ ਮਾਰਗ ਐਕਟ ਖੋਲ੍ਹਿਆ, ਪੰਜਾਬੀ ਬੋਲਦੇ ਇਲਾਕੇ ਖੋਲ੍ਹੇ, ਯੂਨੀਵਰਸਿਟੀ ਖੋਲ੍ਹੀ। ਦਿੱਲੀ ਦੇ ਯਾਰਾਂ ਨੇ ਸਾਡੇ ਕੋਲ ਗਾ, ਦਿੱਲੀ ਦੇ ਯਾਰਾਂ ਨੇ ਜਥੇਦਾਰ ਕੌਂਕੇ ਨੂੰ ਸ਼ਹੀਦ ਕੀਤਾ। ਤੇ ਦਿੱਲੀ ਦੇ ਯਾਰਾਂ ਤੋਂ ਬਾਝੋ ਪੰਥ ਦੇ ਕੌਮ ਦੇ ਯਾਰ ਜਿਹੜੇ ਇਕੱਠੇ ਇਹਨਾਂ ਦੇ ਮਗਰ ਲੱਗ ਜਾਓ, ਬੇੜਾ ਪਾਰ ਹੋ ਜਾਣਾ।
ਬਿਲਕੁਲ। ਸੋ ਦੀਪ ਸਿੱਧੂ ਦੀ ਯਾਦ ਦੇ ਵਿੱਚ ਰੱਖੇ ਗਏ ਸਮਾਗਮ ਦੇ ਵਿੱਚ ਬਹੁਤ ਸਾਰੇ ਲੋਕ ਆਏ, ਆਪਣੇ ਆਪਣੇ ਵਿਚਾਰ ਦਿੱਤੇ। ਸੋ ਇਹ ਵਿਚਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਰਾਂ ਦੇ ਆ। ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗਦੇ ਆ? ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਤੇ ਸਤਨਾਮ ਸਿੰਘ, Punjabi lok channel.